ਆਪਾਂ ਪਾਉਣ ਲੱਗੇ ਹਾਂ ਬਈ ਨਵੀਂ ਨਵੀਆਂ ਜਿਹੀਆਂ ਵੀਡੀਓ, ਸੋ ਸਾਡੇ ਵੀ ਚੈਨਲ ਨੂੰ ਬਈ ਸਹਿਯੋਗ ਦਿਓ ਆਪਣਾ। ਹਾਂਜੀ ਬਈ, ਆਪਾਂ ਗਏ ਸੀ ਖੇਤ ਅੱਜ ਸਾਗ ਤੋੜਨ ਲਈ। ਮੰਮੀ ਤੋੜੀ ਜਾਂਦੇ ਆ ਸਾਗ। ਸਾਗ ਤੋੜਨ ਮੈਂ ਤੇ ਮੰਮੀ ਹਮੇਸ਼ਾ ਦੋਨੋਂ ਹੀ ਜਾਂਦੇ ਹੁੰਦੇ ਆਂਗੇ, ਕਿਉਂਕਿ ਅਸੀਂ ਆਪਣੇ ਹਿਸਾਬ ਦੇ ਨਾਲ ਜਿਵੇਂ ਕੋਈ ਪਾਲਕ, ਮੇਥਾ ਕੁਛ ਵੀ ਤੋੜਨਾ ਹੁੰਦਾ, ਉਹ ਲਿਆਉਣੇ ਆ। ਤੇ ਆ ਇੱਥੇ ਬਈ ਮੈਂ ਵੀ ਤੋੜੀ ਜਾਂਦੀ ਸੀਗੀ ਸਾਗ, ਮੰਮੀ ਤੇ ਮੈਂ ਦੋਨੇ ਹੀ ਤੋੜ ਲਿਆਉਣੇ ਆ। ਤੇ ਬਈ ਆ ਆਪਾਂ ਹੁਣ ਪਾਲਕ ਤੋੜਨ ਆਏ ਸੀ, ਆ ਗਿਆ ਆਪਣਾ ਕੁੱਤਾ ਵਿੱਚ। ਇੱਥੇ ਹੁਣ ਪਾਲਕ ਤੋੜਾਂਗੇ। ਪਾਲਕ ਵੀ ਕਾਫੀ ਖੜੀ ਹੈਗੀ ਬਈ ਆਪਣੀ ਇੱਥੇ। ਤੇ ਮੇਥੇ ਮੂਥੇ ਵਾਹਵਾ, ਮੂਲੀਆਂ ਮਾਲੀਆਂ ਵਧੀਆ ਅਗੇਤੀਆਂ ਲਾ ਲਈਆਂ ਸੀ, ਸਭ ਕੁਛ ਵਧੀਆ ਹੋਇਆ ਖੜਾ ਖੇਤ ਦੇ ਵਿੱਚ। ਜੀ ਦਾਤ ਨਾਲ, ਬਾਕੀ ਕਈ ਤਾਂ ਵਿੱਚ ਉਹਦੇ ਨਾਲ ਕੱਟਦੇ ਨੇ, ਉਹ ਮਸ਼ੀਨ ਨਾਲ ਟੋਕਾ ਜਿਹਾ ਹੋ ਜਾਂਦਾ ਜੀ, ਉਹਦੇ ਨਾਲ ਵੀ ਕਦੇ ਕਦੇ ਕੱਟ ਲੈਂਦੇ ਹੁੰਦੇ ਆ।
ਮਸ਼ੀਨ ਜੀ ਨਾਲ।
ਵੱਧ ਅਸੀਂ ਜੀ ਦਾਤ ਨਾਲ ਕੱਟਦੇ ਆਂਗੇ। ਸੋ ਆਜੋ ਤੁਹਾਨੂੰ ਦਿਖਾਉਣੇ ਆਂਗੇ ਜੀ ਅੱਗੇ। ਤੇ ਪਹਿਲਾਂ ਆਪਾਂ ਕੱਟ ਲਈਏ ਸਾਗ। ਪਹਿਲਾਂ ਕੱਟੀਏ ਮੇਥੀ ਜੀ।
ਹੂੰ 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 ਆਹ ਤੋੜ ਦੇ। ਜੇ ਜ਼ਿਆਦਾ ਕਰੜੀਆਂ ਜਿਹੀਆਂ ਨੇ ਉਹ ਸਿੱਟਦੀ। ਪੱਕੇ ਜਿਹੇ ਪਏ ਵਿੱਚ।
ਇਹ ਆਪਾਂ ਮੇਥੀ ਟੁੰਗ ਦਿਆਂਗੇ ਜੀ ਹੁਣ, ਕਿਉਂਕਿ ਇਹਦੇ ਵਿੱਚ ਕੁਛ ਕੈੜੀਆਂ ਜੀਆਂ ਜੋ ਹੁੰਦੇ ਨੇ ਉਹ ਕੱਢ ਦਾਂਗੇ, ਪੱਤੇ ਪੱਤੇ ਜਿਹੇ ਲੈ ਲਾਂਗੇ ਇਹਦੇ ਵਿੱਚੋਂ। ਵੈਸੇ ਸਾਗ ਬਣਨ ਨੂੰ ਟਾਈਮ ਬਹੁਤ ਲੱਗਦਾ ਜੀ, ਤਾਂ ਹੀ ਅਸੀਂ ਤਾਂ ਤੜਕੇ ਹੀ ਲੱਗ ਜਾਂਦੇ ਹੁੰਦੇ ਹਾਂ ਬਣਾਉਣ। ਇਹ ਸਾਢੇ ਕੁ ਦਸ ਵਜੇ ਦਾ ਟਾਈਮ ਹੋਇਆ ਗਾ, ਤੇ ਤਾਂ ਹੀ ਅਸੀਂ ਤਾਂ ਹੁਣੀ ਲੱਗ ਗਏ ਵੀ ਚਲੋ ਟਾਈਮ ਨਾਲ ਹੀ ਬਣ ਜੂਗਾ।
ਹੂੰ। ਫਿਰ ਹੌਲ ਹੁੰਗਿਆਰੇ ਬਣੀ ਜਾਂਦਾ, ਹੌਲ ਹੁੰਗਿਆਰੇ ਨਾਲ।
ਸਹੀ ਗੱਲ ਆ ਵੀ ਹੌਲੀ ਹੌਲੀ ਬਣ ਜੂਗਾ, ਕਿਉਂਕਿ ਕਾਹਲੀ ਕਾਹਲੀ ਝੋਨਾ ਵਧੀਆ ਨਹੀਂ ਬਣਦਾ ਹੈਗਾ।
ਕਿ ਦਿਨ ਵਾਲੇ ਛੋਟੇ ਨੇ।
ਦਿਨ ਬਹੁਤ ਛੋਟੇ ਨੇ, ਸਹੀ ਗੱਲ ਹੈ। ਦਿਨਾਂ ਦਾ ਪਤਾ ਹੀ ਨਹੀਂ ਲੱਗਦਾ, ਦੋ ਢਾਈ ਵਜੇ ਤੋਂ ਬਾਅਦ ਤਾਂ ਦਿਨ ਊਈਂ ਵਾਂਗੂ ਹੀ ਜਾਂਦੇ ਨੇ।
ਹੂੰ। ਇਹੀ ਸੁਨੇਹਾ ਬਣ ਜਾਂਦਾ। ਵਿੱਚ ਤਾਂ ਹੁਣ ਬੁੜੀਆਂ ਢਾਈ ਤਿੰਨ ਵਜੇ ਧਰਦੀਆਂ ਨੇ।
ਸਹੀ ਗੱਲ ਆ, ਉਹੀ ਸੁਨੇਹਾ ਬਣ ਜੂਗਾ। ਉਹ ਢਾਈ ਤਿੰਨ ਵਜੇ ਤਾਂ ਬਣਾ ਕੇ ਉਹੀ ਗੱਲ ਊਈਂ ਆਥਣ ਹੋ ਜਾਂਦਾ।
ਹੂੰ। ਵੀ ਆਪਾਂ ਨੂੰ ਐ ਹੁੰਦਾ ਵੀ ਸੁਨੇਹਾ ਬਣਾ ਲੈਂਦੇ ਹਾਂ ਉਹੀ।
ਹੂੰ, ਸਹੀ ਗੱਲ ਹੈ।
ਦੋ ਘੰਟੇ ਪਹਿਲਾਂ ਬਣ ਜਾਂਦਾ ਵਧੀਆ।
ਹੁਣ ਇਹ ਤਾਂ ਹੈ, ਹੁਣ ਆਪਾਂ ਮੈਨੂੰ ਲੱਗਦਾ ਦੋ ਵਜੇ ਨੂੰ ਮੌ ਨਾ ਬਣ ਜੂਗਾ।
ਹੂੰ। ਸਾਰਾ ਸਮਾਨ ਤੋੜ ਲਿਆਂਦਾ। ਕਿ ਜੇ ਬਾਥੂ ਨੀ ਆਪਾਂ ਨੂੰ ਮਿਲਿਆ, ਬਾਥੂ ਇੱਧਰ ਪਤਾ ਨੀ ਸਪਰੇਅ ਸਪਰੂ ਲੋਕ ਖੇਤਾਂ ਤੇ ਕਰ ਦਿੰਦੇ ਨੇ, ਆਪਣੇ ਤਾਂ ਹੁੰਦੀ ਨੀ ਗੀ।
ਹੂੰ, ਬਾਥੂ ਉਹ ਦੂਜੇ ਖੇਤ ਵੱਧ ਹੁੰਦਾ ਗਾ।
ਉੱਧਰ ਵੱਧ ਹੁੰਦਾ ਹੂੰ।
ਹੂੰ, ਇੱਥੇ ਨਹੀਂ ਹੁੰਦਾ ਹੈਗਾ।
ਡਿਜ਼ਾਇਨ ਜਿਹਾ ਬਣਿਆ ਹੁੰਦਾ ਤੇ।
ਇੱਕ ਐਵੇਂ ਥਾਪੀਆਂ ਵੀ ਹੁੰਦੀਆਂ ਸੀਗੀਆਂ ਹਨਾ, ਥਾਪੀਆਂ ਵਿੱਚ ਆਹ ਲੱਗੇ ਹੁੰਦੇ ਨਾਗ ਜੀ, ਟਾਂਕੇ ਜਿਹੇ ਲੱਗੇ ਹੁੰਦੇ, ਕੋਕੇ ਜਿਹੇ।
ਹੂੰ, ਥਾਪੀਆਂ ਬਥੇਰੀਆਂ ਸੋਹਣੀਆਂ। ਪਿੱਤਲ ਦੇ ਟਾਂਕੇ ਉਹ ਕੋਕੇ ਜੇ ਪਿੱਤਲ ਦੇ ਕੋਕੇ।
ਹਾਂ।
ਥਾਪੀਆਂ ਤਾਂ ਹੁਣ ਵੀ ਇੱਥੇ ਆਪਣੇ ਮਸਤੂਆਣਾ ਸਾਹਿਬ ਨੀ ਬਾਬਾ ਲਈ ਬੈਠਾ ਹੁੰਦਾ ਇੱਕ।
ਹਾਂਜੀ।
ਉਹਨੇ ਹਿਸਾਬ ਨਾਲ ਪਾ ਦਾਂਗੇ।
ਵੀ ਹਾਂ, ਬਣਾਉਣ ਲੱਗੀਆਂ ਦੀ ਹੁਣ ਕਈ ਦਿਨਾਂ ਬਾਅਦ ਵੀ ਹੁਣ ਸਾਗ ਹੀ ਸਾਗ ਬਣਾ ਲਾਂਗੇ।
ਹਾਂ।
ਕਾਮਲਿਆਂ ਵਾਂਗੂ, ਕਾਮਲਿਆਂ ਵਾਂਗੂ।
ਫਿਰ ਚਾਰ ਦਿਨ ਹਫ਼ਤਾ ਫਿਰ ਸਾਗ ਹੀ ਚੱਲੇ।
ਸਹੀ ਗੱਲ ਹੈ ਵੀ ਹਫ਼ਤਾ ਸਾਗ ਹੀ ਚੱਲਣ ਦੇ ਹੁਣ, ਕਿਉਂਕਿ ਸਬਜ਼ੀਆਂ ਬਣਾ ਬਣਾ ਜੀ ਲਿਆ ਪਿਆ।
ਬੁੜੀਆਂ ਨੂੰ ਤਾਂ ਉਹੀ ਐ ਰਹਿੰਦਾ ਹੁੰਦਾ ਹੈਗਾ। ਹਾਂ।
ਡੇਲੀ ਵੀ ਕਦੇ ਕਾਹਲੀ ਸਬਜ਼ੀ ਬਣਾਈਏ, ਕਾਹਲੀ ਬਣਾਈਏ।
ਬਾਕੀ ਬੁੜੀਆਂ ਨੂੰ ਐ ਹੁੰਦਾ ਸਬਜ਼ੀ ਰੋਜ਼ ਬਣਾਉਣੀ ਪੈਂਦੀ ਹੈ। ਆਪਣੇ ਵਰਗੀਆਂ ਕਹਿੰਦੀਆਂ ਨੇ ਵੀ ਚੱਲ ਕਿਰਾਂ ਧਰ ਲਓ, ਦੋ ਦਿਨ ਖਾ ਲਓ।
ਸਹੀ ਗੱਲ ਆ। ਹੂੰ, ਸਹੀ ਗੱਲ ਆ।
ਚਾਰ ਡੰਗ ਤਾਂ ਦੋ ਦਿਨ ਤਾਂ ਖਾਧਾ ਜਾਊ, ਵਿੱਚ ਦੀ ਆਲਾ ਵਿੱਚ ਦੀ ਕੋਈ ਹੋਰ ਬਣਾ ਲੈਂਦਾ ਹੈਗਾ।
ਬਾਹਲੇ ਦਿਨ ਹੋ ਗਏ ਸਾਗ ਵੀ ਧਰਿਆ ਨੂੰ, ਖਾਸੇ ਦਿਨ ਹੋ ਗਏ।
ਸਹੀ ਗੱਲ ਆ, ਹੁਣ ਤਾਂ ਆਪਾਂ ਨੂੰ ਮੈਨੂੰ ਲੱਗਦਾ ਵੀਹ ਦਿਨਾਂ ਵਾਂਗੂ ਹੋ ਗਈ।
ਹੂੰ।
ਪਹਿਲਾਂ ਹਜੇ ਆਪਾਂ ਛੇਤੀ ਬਣਾ ਲਿਆ ਸੀ।
ਉਦੋਂ ਫਿਰ ਥੋੜਾ ਥੋੜਾ ਜਿਹਾ ਹੁੰਦਾ ਸੀਗਾ, ਹੁੰਦਾ ਵੀ ਤੋੜੀ ਚ ਸੀ। ਥੋੜਾ ਜਿਹਾ ਹੋਰ ਤੇ
ਸਾਗ ਵੀ ਕਈ ਭਾਂਤਾ ਤੋੜ ਕੇ ਲਿਆਂਦਾ,
ਹੂੰ, ਸਾਰੇ ਭਾਂਤੀ ਤੋੜ ਲੈਂਦਾ।
ਜਿੰਨੇ ਭਾਂਤਾ ਖੇਤ 'ਚ ਹੈਗਾ ਸੀ, ਵੀ ਕਿਸੇ ਭਾਂਤੇ ਛੱਡਣਾ ਨਹੀਂ ਹੈਗਾ ਆਪਾਂ।
ਹੂੰ।
ਅਲੱਗ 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 ਸਵਾਦ ਆਊਗਾ ਆਪਾਂ ਨੂੰ।
ਉਹ ਪਾਲਕ ਸਰੋਂ ਜੀ ਆ। ਹੂੰ। ਬਾਹਰ ਇਹਦਾ ਗੁਰਦੁਆਰੇ ਉਹ ਹੁੰਦਾ ਆਪਣੇ।
ਹੈਂ।
ਬਾਹਰ ਹੈ ਗੁਰਦੁਆਰੇ ਮਹਾ ਸੁਖਮਨੀ ਸਾਹਿਬ ਦਾ ਬਾਹਰ ਵਾਲੇ ਦਿਨ ਲੱਗ ਗਏ ਗਿਆਰਾਂ ਵਜੇ ਮੈਨੂੰ ਲੱਗਦਾ ਸ਼ੁਰੂ ਹੁੰਦਾ ਹੁੰਦਾ ਤੇ ਸਾਢੇ ਦਸ ਖਾਨੀ ਹੁੰਦਾ ਹੁੰਦਾ ਮੈਨੂੰ ਪਤਾ।
ਹੂੰ, ਪਾਠ ਹੁੰਦਾ। ਹੈਂ।
ਖਾਨੀ ਸਾਢੇ ਦਸ ਹੁੰਦਾ, ਖਾਨੀ ਗਿਆਰਾਂ ਵਜੇ ਹੁੰਦਾ ਹੁੰਦਾ ਸ਼ੁਰੂ।
ਪਾਲਕ ਵੀ ਆਪਣੀ ਐ ਹੋਈ ਖੜੀ ਆ ਹੱਟੀ ਕੱਟੀ।
ਬਾਹਲੀ ਵਧੀਆ।
ਹਾਂ, ਐਡੇ ਐਡੇ ਪੱਤੇ।
ਕੁਛ ਵੱਧਦਾ ਖੇਤ ਖਾਸੀ ਹੋਈ ਪੜੀ ਆ।
ਕੁਛ ਆਪਣੇ ਖੇਤ ਦੀ ਮਿੱਟੀ ਵੀ ਵਧੀਆ ਹੈਗੀ, ਇਹਦੇ ਚੀਜ਼ ਵਧੀਆ ਹੁੰਦੀ ਆ।
ਜੇ ਥੋੜੀ ਚੀਜ਼ ਹੋਵੇ ਥੋੜੀ ਤਾਂ ਹਾਂ। ਬਾਕੀ ਥੋੜੀ ਤਾਂ ਤੋੜੀ ਜਾਂਦੀ ਆ, ਬਾਹਲੀ ਹੋਈ ਪਈ ਹੁਣ ਵੱਧ ਉਹ ਨਹੀਂ ਲਿਆ ਆਹੀ ਫੜਾ ਲਿਆ।
ਹਾਂ, ਸਾਗ ਕੱਟ ਲਓ। ਮੈਂ ਦੋ ਜਣਿਆਂ ਤੋਂ ਵੀ ਛੇਤੀ ਹੋ ਜਾਂਦਾ, ਜਿਹੜਾ ਕੱਲਾ ਕੱਲਾ ਬੰਦਾ ਬਣਾਉਂਦਾ ਉਹਨੂੰ ਔਖਾ ਹੋ ਜਾਂਦਾ ਥੋੜ੍ਹਾ ਜਿਹਾ, ਉਹਨੂੰ ਟਾਈਮ ਵੀ ਵੱਧ ਲੱਗਦਾ।
ਹੂੰ, ਕੱਲੇ ਜਾਨੂੰ ਟਾਈਮ ਲੱਗ ਜਾਂਦਾ। ਕੱਲੇ ਨੂੰ ਛੇਤੀ, ਹਾਂ।
ਲੋ ਵੀ ਆਪਣਾ ਸਾਗ ਇੰਨਾ ਕੱਟਿਆ ਗਿਆ, ਕੁਛ ਬਚ ਗਿਆ ਇੰਨਾ ਕੁ। ਉਹ ਪਿਆ ਆਪਣਾ ਚੁੱਲ੍ਹਾ, ਚੁੱਲ੍ਹੇ 'ਤੇ ਬਣਾਵਾਂਗੇ ਸਾਗ।
ਬਸ ਮਚਾਉਂਦੇ ਅੱਗ, ਬਾਕੀ ਨਾਲ ਹੁੰਦੇ ਚੀਰ ਕੇ ਪਾ ਦਾਂਗੇ ਜਿੰਨਾ ਕੁ ਹੋਊਗਾ।
ਹੂੰ, ਸਹੀ ਗੱਲ ਹੈ।
ਹਾਂ, ਹੁੰਦੇ ਪੈ ਜੂ ਕੁਛ, ਫੇਰ ਚੀਰ ਲਾਂਗੇ।
ਹਾਂਜੀ, ਹੁਣ ਆਪਾਂ ਪਾਣੀ ਉਬਾਲ ਲਿਆ ਪਤੀਲੇ ਦੇ ਵਿੱਚ ਪਾ ਕੇ, ਅਤੇ ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਸਾਗ ਜੀ। ਦੇਖੋ ਬਈ, ਪਿੰਡਾਂ ਦੇ ਵਿੱਚ ਤਾਂ ਘੋਟਣੀ ਨਾਲ ਦਬ ਦਬ ਕੇ ਪਾਉਂਦੇ ਨੇ ਸਾਗ ਪਤੀਲੇ ਦੇ ਵਿੱਚ, ਕਿਉਂਕਿ ਐਂ ਵੀ ਸਾਗ ਵਧੀਆ ਬਣ ਜੇ ਅਤੇ ਵੀ ਵਾਹਵਾ ਬਣ ਜੇ, ਕਿਉਂਕਿ ਲਵੇ ਆਪਣੇ ਕੋਈ ਭੈਣ ਭਾਈ ਆਂਢੀ ਗੁਆਂਢੀ ਨੂੰ ਵੀ ਦਿੱਤਾ ਜਾਂਦਾ।
ਹੂੰ, ਸਹੇਲੀਆਂ ਭੈਣੇ, ਮੈਂ ਤਾਂ ਅੱਗੇ ਸਹੇਲੀਆਂ ਨੂੰ ਦਿੰਨੀ ਆ, ਅਗਲੀ ਲਿਆਉਂਦੀ ਹੈਗੀ, ਮੈਨੂੰ ਸਾਗ ਦੇ ਕੇ ਜਾਂਦੀ ਹੈ।
ਹਾਂ, ਸਹੇਲੀਆਂ।
ਜਦੋਂ ਮੈਂ ਬਣਾਉਂਦੀ, ਮੈਂ ਵੀ ਉਹਦੀ ਸਹੇਲੀਆਂ ਨੂੰ ਦੇ ਜੇ ਨਾ ਦੇਵਾਂ ਫਿਰ ਗੁੱਸੇ ਹੁੰਦੀ ਹੋ ਜਾਂਦੀਆਂ ਨੇ।
ਸਹੀ ਗੱਲ ਹੈ ਜੀ। ਇੱਕ ਸਾਗ ਹਮ, ਸਾਗ ਇੰਨੀਆਂ ਹੀ ਚੀਜ਼ ਹੈ ਜੀ ਪਿੰਡਾਂ ਦੇ ਵਿੱਚ, ਕਿਉਂਕਿ ਆਪਾਂ ਜਦ ਬਣਾਉਣੇ ਆ ਕਿਸੇ ਆਂਢੀ ਗੁਆਂਢੀ ਨੂੰ ਦੇ ਦਿੰਦੇ ਹਾਂ, ਉਹਨਾਂ ਦਾ ਵੀ ਇਹ ਮੰਨੋ ਵੀ ਦਾਲ ਦਾ ਡੰਗ ਲੈ ਜਾਂਦਾ ਇੱਕ ਦੋ ਟਾਈਮ ਦਾ, ਅਤੇ ਆਪਾਂ ਦਾ ਵੀ ਉਹ ਹੋ ਜਾਂਦਾ, ਕਿਉਂਕਿ ਉਹ ਆਪਾਂ ਨੂੰ ਵੀ ਦੇ ਦਿੰਦੇ ਨੇ ਅਤੇ ਆਪਾਂ ਉਹਨਾਂ ਨੂੰ ਦੇ ਦਿੰਦੇ ਹਾਂ।
ਮੈਂ ਮੈਂ ਆਪ ਮਾਰ ਨਾਲ ਬਾਹਲਾ ਮੋਹ ਪਿਆਰ ਆ ਭੈਣੇ ਮੇਰਾ।
ਮੈਂ ਕਿਹਾ ਵੈਸੇ ਵੀ ਉਧਾਰ ਸੁਧਾਰ ਚੱਲਦਾ।
ਪਤੀਲਾ ਥੋੜਾ ਵੱਡਾ ਲੈਣਾ ਸੀ ਮੰਮੀ, ਉਹ ਲੈ ਲੈਣਾ ਸੀ, ਉਹ ਤਪਲਾ ਜਿਹਾ ਨਹੀਂ ਹੁੰਦਾ ਹੈਗਾ, ਕਿਉਂਕਿ ਨਾਲੇ ਤਾਂ ਉਹ ਮੰਨ ਨਾਲੇ ਆਪਾਂ ਉਹ ਤੱਕ ਉਹ ਤੱਕ ਆਣ ਨੂੰ ਸਭ ਨੂੰ ਦੇ ਦਿੰਦੇ, ਸਭ ਕੁਝ ਹੋ ਜਾਂਦੇ ਵੀ ਭਾਈ ਸਾਗ ਬਣਾਇਆ ਸੀ ਨੇ, ਭਾਈ ਸਾਗ ਬਣਾਇਆ ਸੀ ਨੇ, ਖਾ ਲਓ ਖਾ ਲਓ ਆ ਜਾਓ, ਵੀ ਅਸੀਂ ਖੁੱਲੇ ਦਿਲ ਨਾਲ ਬਣਾਇਆ, ਖਾ ਲਓ ਆ ਜਾਓ।
ਨਾ ਪੈ ਜੂ ਇਹ ਚ ਰਿੱਝ ਰਿੱਝ ਪੈ ਜੂ, ਰਿੱਝੂਗਾ ਕਿ ਨਾ ਥੱਲੇ ਥੱਲੇ ਹੋ ਜੂਗਾ। ਵਾਧੂ ਇਹ ਵੀ। ਹਾਂ, ਨਾ ਉਹ ਹੋ ਜੂਗਾ ਆ ਪੈ ਜੂ ਜਦੋਂ ਰਿੱਝ ਗਿਆ ਥੱਲੇ ਹੋ ਗਿਆ।
ਸਹੀ ਗੱਲ ਆ, ਉਹ ਨੀਚੇ ਨੂੰ ਉਹ ਹੋ ਜਾਊਗਾ।
ਹੋ ਜੂ ਨੀਚੇ ਹੋ ਜੂਗਾ ਨਾਲ ਹੁੰਦੇ ਹੋ ਜਾਂਦਾ ਗਾ।
ਹਾਂ, ਨਾਲ ਹੁੰਦੇ ਪਾ ਲਾਂਗੇ ਆਪਾਂ।
ਨਾਲ ਹੁੰਦੀ ਪਾ ਦਾਂਗੇ।
ਹਜੇ ਤਾਂ ਬਈ ਕੁਛ ਲਈ ਵੀ ਬੈਠੇ ਆ।
ਸਾਰੇ ਆਂਢ ਗੁਆਂਢ ਨੂੰ ਸਾਰੇ ਆਂਢ ਗੁਆਂਢ ਨੂੰ ਵਾਧੂ ਹੋਊਗਾ।
ਸਹੀ ਗੱਲ ਹੈ ਜੀ।
ਸਾਰਿਆਂ ਦਾ ਹਿੱਸਾ ਪਾਇਆ ਭਾਈ ਵਿੱਚ।
ਸਹੀ ਗੱਲ ਹੈ ਜੀ। ਜੇ ਕੋਈ ਬਚ ਗਿਆ, ਸਾਨੂੰ ਜ਼ਿਆਦਾ ਆ ਗਿਆ ਤਾਂ ਆਪ ਹੀ ਆ ਗਿਆ, ਇਹ ਕੱਟ ਲਾਂਗੇ ਅਸੀਂ, ਤਾਂ ਇਹ ਕੱਟ ਲਾਂਗੇ।
ਹਾਂ, ਨਾ ਵੈਸੇ ਹੋ ਜੂਗਾ। ਪਿੰਡਾਂ 'ਚ ਤਾਂ ਹਜੇ ਵੀ ਸਾਂਝ ਚੱਲਦੀ ਹੈ ਹਨਾ।
ਹੂੰ, ਸਹੀ ਗੱਲ ਹੈ। ਸਾਗ ਦੀ ਸਾਂਝ ਵੈਸੇ ਵੱਧ ਹੁੰਦੀ ਹੈ ਆਪਣੇ, ਸਾਗ ਦੀ ਸਾਂਝ ਤਾਂ ਵਾਲੀ ਹੁੰਦੀ।
ਹਾਂ, ਸਾਂਝ
ਹਾਂ, ਬਾਬਾ ਮਸਤਾਨ ਅਲੀ ਕਾਹਦੇ ਵਾਲਾ ਆ ਗਿਆ।
ਰਾਸ਼ਨ ਚੈੱਕ ਕਰਾਊਗਾ ਨਾ, ਬੰਦਾ ਜਿਹੜਾ ਕੌਲੇ ਚ ਲਈ ਫਿਰਦਾ ਹੋਊ ਉਹ ਹੋਊਗਾ।
ਅੱਛਾ। ਹਾਂ, ਇਹ ਵੀ ਐਂ ਬੋਲਣ ਵਾਲੇ ਬਹੁਤ ਆਉਂਦੇ ਨੇ। ਪਹਿਲਾਂ ਬਾਲਾਂ ਵਾਲੇ ਆਏ ਸੀ, ਇੱਕ ਬਾਲਾਂ ਵਾਲੇ, ਇੱਕ ਪਤਾ ਨਹੀਂ ਲੋਹਾ ਵੇਚਣ ਵਾਲੇ, ਕਦੇ ਕੋਈ ਆ ਜਾਂਦਾ, ਕਦੇ ਕੋਈ ਆ ਜਾਂਦਾ। ਹੁਣ ਆਪਾਂ ਸਾਗ ਦੇ ਵਿੱਚ ਪਾਵਾਂਗੇ ਆਹ ਸਮਾਨ। ਇਹਦੇ ਵਿੱਚ ਕੀ ਕੁਛ ਆ ਮੰਮੀ?
ਵਿੱਚ ਲਸਣ ਆਦਾ ਹੈਗਾ, ਵਿੱਚ ਹੀ ਮਿਰਚਾਂ ਨੇ ਹਰੀਆਂ, ਬਾਕੀ ਔਲੇ।
ਇਹ ਆਪਾਂ
ਉਹ ਤਾਂ ਫਾੜੀਆਂ 'ਚ ਕਾਹਾ ਕਰਕੇ ਵੀ ਔਲੇ ਛੱਡ ਦਿੰਦੇ, ਫਿਰ ਮੈਂ ਹੁਣ ਕੁੱਟਦੇ ਆ ਇਹਨਾਂ ਨੂੰ, ਕੁੱਟੀ ਦਾ ਵਿੱਚ ਹੀ ਕੁੱਟ ਦਿਆਂਗੇ।
ਦੋ ਔਲੇ ਕੁੱਟ ਕੇ ਪਾ ਲਏ। ਵੈਸੇ ਅਸਲੀ ਚੀਜ਼ ਇਹੀ ਹੈ ਜੀ ਸਾਗ ਦੇ ਵਿੱਚ, ਇਹ ਚੀਜ਼ਾਂ ਆਪਾਂ।
ਹੂੰ। ਹਾਂ, ਬਾਕੀ ਤੜਕਾ ਤੜਕੇ ਵੇਲੇ ਲਾ ਲਾਂਗੇ, ਬਾਕੀ ਇਹ ਹਿਸਾਬ ਪਾ ਲਾਂਗੇ।
ਹਾਂਜੀ ਹਾਂ, ਇਹ ਤਾਂ ਹੈ। ਇਹ ਚੀਜ਼ਾਂ ਕਿਤੇ ਨਾ ਕਿਤੇ ਆਪਾਂ ਸਕਿੱਪ ਕੀਤੀਆਂ ਜਾਂਦੀਆਂ ਨੇ, ਕਿਉਂਕਿ ਆਪਾਂ ਆਮ ਹੀ ਸਾਗ ਦੇ ਵਿੱਚ ਸੋਚਦੇ ਹਾਂ ਵੀ ਨੂਣ ਨਾਲ ਪਾ ਦਿਓ, ਠੀਕ ਆ।
ਹੂੰ। ਪਹਿਲਾਂ ਵਾਲੀਆਂ ਬੁੜੀਆਂ ਤਾਂ ਛਿੱਟ ਦਿੰਦੀਆਂ ਨੇਗੀਆਂ ਵਿੱਚ, ਉਹ ਤਾਂ ਜਾਂ ਕੁੱਟ ਕੇ ਪਾਉਣਗੀਆਂ ਜਾਂ ਸਿੱਟਣਗੀਆਂ।
ਸਹੀ ਗੱਲ ਆ, ਪਹਿਲਾਂ ਦੀਆਂ ਤਾਂ ਪਾਉਂਦੀਆਂ ਨੇ। ਸਹੀ ਗੱਲ ਹੈ।
ਜਿਹੜੇ ਹੁਣ ਅੱਜ ਕੱਲ੍ਹ ਦੇ ਜਵਾਕ ਨੇ ਉਹ ਫਿਰ ਵਿੱਚ।
ਮੈਨੂੰ ਵੀ ਚੰਗਾ ਲੱਗਦਾ ਵੈਸੇ ਵੀ ਐਵੇਂ ਦਾ ਕੁਛ ਪਾਈਏ ਸਾਗ ਦੇ ਵਿੱਚ।
ਹੂੰ।
ਬਾਕੀ ਆਪਾਂ ਸਾਗ ਦੇ ਵਿੱਚ ਪਾਉਣੇ ਹੁੰਦੇ ਆ ਜੀ, ਇੱਕ ਚਮਚਾ ਹਲਦੀ ਦਾ ਪਾਉਣੇ ਹੁੰਦੇ ਆ, ਉਹਦੇ ਨਾਲ ਤੇਜ਼ਾਬ ਨਹੀਂ ਬਣਦਾ ਹੈਗਾ ਜੀ।
ਹਾਂ, ਹਲਦੀ ਹੁਣ ਬਹੁਤ ਲੋਕ ਪਾਉਣ ਲੱਗ ਗਏ ਪਹਿਲਾਂ।
ਹਾਂਜੀ, ਬਾਕੀ ਜਿਨ੍ਹਾਂ ਨੂੰ ਹੁਣ ਪਤਾ ਲੱਗਦਾ, ਹੁਣ ਵੈਸੇ ਅਸੀਂ ਕਈ ਸਾਲਾਂ ਤੋਂ ਪਾਉਣੇ ਆਂਗੇ। ਬਾਕੀ ਇਹ ਸਾਗ ਵੀ ਤਾਜ਼ਾ ਤਾਜ਼ਾ ਖਾ ਲੈਣਾ ਚਾਹੀਦਾ ਦੋ ਦਿਨਾਂ ਦੇ ਵਿੱਚ ਵਿੱਚ, ਕਿਉਂਕਿ ਜੇ ਆਪਾਂ ਜ਼ਿਆਦਾ ਲੰਬਾ ਟਾਈਮ ਲੰਘਾ ਦਈਏ ਤਾਂ ਵੀ ਉਹਦੇ ਵਿੱਚ ਹੋ ਜਾਂਦਾ ਵੀ ਤੇਜ਼ਾਬ ਬਣਨ ਲੱਗ ਜਾਂਦਾ। ਔਲੇ।
ਔਲਿਆਂ ਨਾਲ, ਹਾਂ, ਦੋ ਔਲੇ ਤਾਂ ਲਾਜ਼ਮੀ ਸਿੱਟ ਲਏ, ਉਹਨਾਂ ਨੂੰ ਤੇਜ਼ਾਬ ਨਹੀਂ ਬਣਦਾ।
ਠੀਕ ਹੈ ਜੀ, ਓਕੇ। ਸਹੀ ਗੱਲ ਆ ਬਈ, ਇਹ ਆਪਾਂ ਹੁਣ ਪਾ ਦਿੰਦੇ ਹਾਂ ਸਾਗ ਦੇ ਵਿੱਚ, ਕਿਉਂਕਿ ਆਪਣਾ ਸਾਗ ਬਣਦਾ ਪਿਆ ਗਾ।
ਉਹ ਹੋ ਜਾਂਦਾ ਨਾਲੇ ਮੁੱਝ ਜੂਗਾ ਵੀ।
ਅਤੇ ਉਸ ਤੋਂ ਬਾਅਦ ਆਪਾਂ ਅਲੱਗ ਤੜਕਾ ਲਗਾਵਾਂਗੇ। ਚਲੋ ਆਪਾਂ ਪਾਉਣੇ ਆ।
ਤੜਕੇ ਦਾ ਕੰਮ ਹੋ।
ਹਾਂਜੀ, ਆਹ ਆਪਾਂ ਪਾਤਾ ਜੋ ਕੁੱਟਿਆ ਸੀ ਆਪਾਂ ਸਮਾਨ ਇਹਦੇ ਵਿੱਚ। ਅਤੇ ਹੁਣ ਆਪਾਂ ਨਮਕ ਹੈ ਨਾ ਮੰਮੀ, ਉਹ ਪਾਵਾਂਗੇ ਨਮਕ।
ਹੂੰ, ਕੁਛ ਤਾਂ ਪਾਤਾ ਥੋੜਾ ਜਿਹਾ, ਹੋਰ ਪਾ ਲੈਂਦੇ।
ਨਮਕ ਪਾਵਾਂਗੇ ਜੀ, ਕਿਉਂਕਿ ਇਹ ਨਮਕ ਅਸੀਂ ਥੋੜ੍ਹਾ ਪੱਕਣ ਤੋਂ ਬਾਅਦ ਪਾਉਣੇ ਹੁੰਦੇ ਆਂਗੇ ਜੀ ਸਾਗ।
ਨਾ ਪਾਤਾ ਹੀ ਥੋੜਾ ਜਿਹਾ ਕੁਛ।
ਥੋੜ੍ਹਾ ਜਿਹਾ ਪਾਇਆ ਸੀ ਪਹਿਲਾਂ,
ਬਾਕੀ ਫਿਰ ਦੇਖ ਕੇ ਪਾ ਲਾਂਗੇ, ਮਿਰਚ ਤਾਂ ਫਿਰ ਦੇਖ ਕੇ ਹੀ ਪਾ ਲਾਂਗੇ।
ਅਤੇ ਕਿਉਂਕਿ ਆਪਾਂ ਦੂਜੀਆਂ ਪਾਤੀਆਂ।
ਹੂੰ, ਹਰੀਆਂ ਮਿਰਚਾਂ ਪਾਤੀਆਂ ਨਾ।
ਠੀਕ ਹੈ ਜੀ, ਓਕੇ।
ਹਾਂਜੀ, ਹੁਣ ਬਈ ਆਪਾਂ ਸਾਗ ਨੂੰ ਤੜਕਾ ਲਗਾਵਾਂਗੇ। ਇਹਦੇ ਲਈ ਆਪਾਂ ਪਾ ਲਿਆ ਦੇਸੀ ਘਿਓ। ਦੇਸੀ ਘਿਓ ਦੇ ਵਿੱਚ ਲਸਣ ਪਾ ਲਿਆ ਤੇ ਲਸਣ ਪਾ ਕੇ ਇਹਨੂੰ ਤੜਕ ਲਾਂਗੇ ਹੁਣ ਆਪਾਂ। ਤੇ ਇਹਦੇ ਵਿੱਚ ਆਪਾਂ ਪਿਆਜ਼ ਵੀ ਪਾਵਾਂਗੇ ਬਈ। ਆਹ ਪਾ ਲਏ ਆਪਾਂ ਨੇ ਪਿਆਜ਼। ਤੇ ਆਪਾਂ ਹਮੇਸ਼ਾ ਤੜਕਾ ਬਈ ਦੇਸੀ ਘਿਓ ਚ ਲਾਉਣੇ ਹੁੰਦੇ ਆ। ਤੁਸੀਂ ਜੋ ਵੀ ਜਿਹਦੇ ਵਿੱਚ ਲਾਉਣੇ ਹੋਗੇ ਉਹਦੇ ਵਿੱਚ ਲਾ ਲਿਓ, ਤੇਲ ਤੂਲ ਦੇ ਵਿੱਚ। ਤੇ ਇਸ ਤੋਂ ਬਾਅਦ ਬਈ ਆਪਾਂ ਇਹਨੂੰ ਐਵੇਂ ਤੜਕੀ ਜਾਵਾਂਗੇ। ਜਦ ਵਧੀਆ ਤੜਕਿਆ ਗਿਆ ਬਈ ਇਹ, ਤਾਂ ਇਹਦੇ ਵਿੱਚ ਆਪਾਂ ਸਾਗ ਪਾ ਲਾਂਗੇ। ਤੇ ਬਾਕੀ ਬਈ ਇਹ ਆਪਣੀ ਵੀਡੀਓ ਤੁਹਾਨੂੰ ਕਿਵੇਂ ਲੱਗੀ ਹੈ ਨਾ, ਦੱਸਿਓ ਕਮੈਂਟਾਂ ਦੇ ਵਿੱਚ। ਕਿੱਥੇ ਕਿੱਥੇ ਆਪਣੀ ਵੀਡੀਓ ਪਹੁੰਚੀ ਆ ਇਹ ਵੀ ਦੱਸਿਓ। ਤੇ ਬਾਕੀ ਬਈ ਆਪਣੀ ਵੀਡੀਓ ਵੱਧ ਤੋਂ ਵੱਧ ਅੱਗੇ ਅੱਗੇ ਪਹੁੰਚਾਓ ਜੇ ਤੁਹਾਨੂੰ ਵਧੀਆ ਲੱਗਦੀ ਹੈਗੀ, ਤੇ ਆਪਾਂ ਨੂੰ ਬਈ ਸਹਿਯੋਗ ਦਿਓ ਵੱਧ ਤੋਂ ਵੱਧ ਆਪਣੇ ਚੈਨਲ ਨੂੰ। ਧੰਨਵਾਦ ਬਈ ਸਭ ਦਾ।